ਹਾਂਜੀ ਮਿੱਤਰੋ, ਕਿੱਦਾਂ, ਕੀ ਹਾਲ ਚਾਲ ਨੇ? ਤੇ ਪਹੁੰਚ ਗਏ ਆਪਾਂ ਘੋੜਿਆਂ ਵਾਲੀ ਮੰਡੀ 'ਚ ਜਗਰਾਉਂ। ਤੇ ਆਜੋ ਤੁਹਾਨੂੰ ਦਿਖਾਉਣੇ ਆ ਜਾਨਵਰ ਵੱਖੋ ਵੱਖਰੇ। ਦੇਖੋ ਫਿਰ ਮੂਹਰੇ ਪਹਿਲਾਂ ਤੁਰਿਆ ਜਾਂਦਾ, ਮੂਹਰੇ ਦੇਖੋ, ਆਉਣ ਸਾਰ ਹੀ ਦਰਸ਼ਨ ਹੋ ਗਏ। ਹੋਰ ਫਿਰ ਮੁੰਡਿਓ, ਠੀਕ ਠਾਕ ਆ? ਆਪਣੇ ਨਾਲ ਆਪਣਾ ਹੈਗਾ ਬਾਈ ਰੁਪਿੰਦਰ, ਇਹ ਬਾਈ ਦਾ ਵੀ ਚੈਨਲ ਆ ਬਾਈ, ਰਾਇਲ ਹਾਰਸ, ਰਾਇਲ ਐਨੀਮਲਸ ਚੈਨਲ ਆ ਬਾਈ ਦਾ YouTube ਤੇ ਹੈ ਨਾ, ਤੇ ਇੰਸਟਾ ਤੇ ਵੀ। ਆ ਮਿੱਤਰੋ ਚੈਂਪੀਅਨ ਵਛੇਰਾ।
ਜਿੱਤਿਆ ਹੋਇਆ।
ਦੇਖੋ ਮਿੱਤਰੋ ਫਿਰ ਘੈਂਟ ਘੈਂਟ ਜਾਨਵਰ ਅੱਜ ਬਲੌਗ 'ਚ। ਇਹ ਮਿੱਤਰੋ ਜ਼ਬਰ ਜੰਗ ਯੋਧਾਂ ਵਾਲਿਆਂ ਦਾ ਆ, ਟਰੈਕਟਰ ਵੀ ਉਹਨਾਂ ਦਾ ਹੀ ਆ, ਗ੍ਰੀਨ ਹਾਰਸ। ਘੈਂਟ ਗੱਲਾਂ ਬਾਤਾਂ ਹੋਣੀਆਂ ਅੱਜ ਮੰਡੀ 'ਚ ਕਹਿੰਦੇ। ਕਿੰਨਵਾਂ ਦਿਨ ਅੱਜ ਮੰਡੀ ਦਾ? ਦੂਜਾ, ਤੀਜਾ, ਤੀਜਾ ਦਿਨ ਆ ਮਿੱਤਰੋ ਜਗਰਾਉਂ ਮੰਡੀ ਦਾ। ਅੱਜ ਪੂਰਾ ਮੇਲਾ ਭਰ ਗਿਆ। ਲੱਗੀਆਂ ਦਵਾਈਆਂ ਦੀਆਂ ਸਟਾਲਾਂ ਘੋੜਿਆਂ ਦੀਆਂ। ਦੇਖੋ ਫਿਰ ਜਾਨਵਰ ਦੇਖੋ, ਤੁਹਾਨੂੰ ਪੂਰੇ ਘੈਂਟ ਘੈਂਟ ਹੀ ਦਿਖਾਉਣੇ ਆ। ਇਹ ਬਈ ਨਗੀਨੇ ਘੋੜੇ ਦਾ ਬੱਚਾ ਵਾ।
ਇਹ 30 ਮਹੀਨੇ ਦਾ।
30 ਮਹੀਨਿਆਂ ਦਾ ਹੋ ਗਿਆ। ਕੱਦ
ਕੱਦ ਕਿੰਨਾ ਕਰ ਗਿਆ ਜੀ?
ਇਹ 20 ਮਹੀਨਿਆਂ ਦਾ ਬੱਚਾ। ਕਰੋ ਚੈੱਕ ਫਿਰ ਕੱਦ ਕਾਠ।
ਆ
ਕਿੰਨਾ ਕੱਦ ਹੈਗਾ? 67 ਇੰਚ ਹੈ, 20 ਮਹੀਨਿਆਂ ਦਾ ਹੈ।
ਕਿੰਨੇ ਦਾ ਕਿਹਾ ਸੀ ਉਹਨੇ? 20 ਦਾ ਹੀ ਕਿਹਾ ਸੀ?
20 ਮਹੀਨਿਆਂ ਦਾ ਬੱਚਾ, 67 ਇੰਚ ਕੱਦ ਆ। ਦੇਖੋ ਫਿਰ ਮਿੱਤਰੋ, ਕਿਹਦਾ ਬੱਚਾ ਹੈ? ਨਗੀਨੇ ਦਾ ਬੱਚਾ ਵਾ। ਆ ਵੀ ਬੰਦਾ ਪੂਰਾ ਅਸਤਰ ਆ ਘੋੜਿਆਂ ਵਾਲੀ ਦੁਨੀਆ 'ਚ।
ਆਹ ਨੁਕਰਾ ਦੇਖੋ ਮਿੱਤਰੋ, ਕਰੰਟ ਕਿੰਨਾ ਪਤੰਦਰ।
ਆਹ ਦੰਦੀਆਂ ਵੱਢਦਾ ਜਿਹੜਾ ਸਾਹਮਣੇ ਖੜਾ ਵੀਰੂ। ਹਾਂ, ਨਹੀਂ ਕੇ ਦਿਖਾ ਕੋਲ ਜੀ। ਦੇਖੋ ਮਿੱਤਰੋ ਵਛੇਰਾ ਵਰ ਘੈਂਟ ਆ ਗੱਲਬਾਤ। ਯਾਰ ਸਾਰੇ ਜਾਨਵਰ ਮੰਡੀ ਦੇ ਘੈਂਟ ਹੀ ਆ।
ਐਤਕੀ ਦਾ ਰੰਗ ਬੰਨਿਆ।
ਹਨਾ? ਕੋਈ ਇਹਨੂੰ ਐਂ ਕਹਿ ਨਹੀਂ ਸਕਦੇ ਵੀ ਕੋਈ ਮਾੜਾ ਆ ਜਾਂ ਹਨਾ ਕੋਈ, ਸਾਰੇ ਯਾਰ ਚੜ੍ਹਦੇ ਤੋਂ ਚੜ੍ਹਦੇ ਆ, ਜਿਹਨੂੰ ਦੇਖ ਕੇ ਭੁੱਖ ਨਿਕਲਦੀ ਆ। ਹਾਂ, ਭੁੱਖ ਉਤਰਦੀ ਆ ਦੇਖ ਕੇ ਸਾਰਿਆਂ ਨੂੰ। ਦੇਖੋ ਇਹ ਮਿੱਤਰੋ ਸੁਲਤਾਨ, ਏਜ ਚਾਰ ਦੰਦ, ਹਾਈਟ 66 ਇੰਚ, ਸੂਰਜ ਗ੍ਰੈਂਡ ਸੀ ਅਲੀਸ਼ਾਨ, ਅਲੀਸ਼ਾਨ ਦਾ ਬੱਚਾ। ਬਾਈ ਮਿਲਿਆ ਸੀ ਆਪਾਂ ਨੂੰ, ਘੈਂਟ ਬੰਦਾ ਯਾਰ, ਬਾਈ ਨਾਲ ਗੱਲਬਾਤ। ਬਾਈ ਵੀ ਆਪਣੀ ਰੀਲਾਂ ਰੂਲਾਂ ਦੇਖਦਾ ਹੁੰਦਾ ਟੋਚਨ ਵਾਲੀਆਂ। ਹੋਰ ਬਾਈ ਠੀਕ ਹੋ? ਚੱਲ ਠੀਕ ਆ ਵੀਰੇ, ਮਿਲਦੇ ਆ ਬਣਾਉਣੇ। ਓਕੇ ਵੀਰੇ, ਚੱਲ ਠੀਕ ਆ। ਬਾਈ ਮਿਲ ਗਿਆ, ਚੋਰੀ ਚੋਰੀ ਫੜ ਲਿਆ ਅੱਜ। ਕਰੋ ਫਿਰ ਚੈੱਕ ਮਿੱਤਰੋ।
ਅਗਰੈਸਿਵ ਆ ਪੂਰਾ ਨੁਕਰਾ। ਕੀ ਕਰਦੇ ਆ ਦੇਖੋ ਫਿਰ ਮਿੱਤਰੋ, ਐਟੀਟਿਊਡ ਸ਼ੋਅ ਕਰਦੇ ਆ ਦੋਨੇ ਘੋੜੇ, ਇੱਕ ਨੁਕਰਾ, ਇੱਕ ਕਾਲਾ ਸ਼ਾਹ।
ਕਿਹੜਾ ਪਿੰਡ ਆ? ਨੰਬਰ ਦੱਸ ਦਿਓ ਜੀ ਆਪਣਾ। ਆਹ ਦੇਖੋ ਮਿੱਤਰੋ, ਉਹੀ ਦੋਨੇ ਘੋੜੇ
ਹਾਂ,
ਸਾਰੀਆਂ ਘੋੜੀ ਆ। ਆਹ ਘੋੜੇ ਦਾ ਨਾਮ ਸਾਇਆ ਦੀ ਆ ਬਾਗੀ ਘੋੜਾ ਮਿੱਤਰੋ।
ਇਹ ਮਿੱਤਰੋ ਦਾਨਾ ਸਟੱਡ ਫਾਰਮ।
ਲਾਲ ਰਤਨ ਦੀ ਆ ਘੋੜੀ। ਕਿੰਨੇ ਟਾਈਮ ਦੀ ਹੋ ਗਈ ਇਹ?
ਇਹ 18 ਕੁ ਮਹੀਨੇ ਦੀ ਆ ਬਾਈ।
ਲਾਲ ਰਤਨ ਦੀ 18 ਮਹੀਨੇ ਦੀ ਘੋੜੀ।
18 ਮਹੀਨਿਆਂ ਦੀ ਆ, ਲਾਲ ਰਤਨ। ਆਹ ਘੋੜਾ
ਦੇਖੋ ਫਿਰ ਮਿੱਤਰੋ ਬਸ਼ੇਰਾ
ਬਸ਼ੇਰਾ ਵਾ, ਮੈਂ ਤੇ ਬਸ਼ੇਰੀ ਆ, ਬਸ਼ੇਰਾ ਵਾ।
ਹੈ। ਹਾਂ, ਬਸ਼ੇਰਾ ਵਾ।
ਮੈਂ ਬਸ਼ੇਰੀ ਬਸ਼ੇਰੀ ਕਰੀ ਜਾਂਦਾ।
ਦੇ ਕੱਦ ਕਾਠ ਦੇਖ ਪੂਰਾ ਚੰਗਾ।
ਆਹ ਦੋਨੇ ਬਸ਼ੇਰੇ ਆ ਬਈ, ਉਹ ਉੱਪਰ ਘੋੜੀ ਖੜੀ ਆ ਤੇ ਉਹ ਬੱਚਾ ਵਿਚਾਲੇ ਲਾਲ ਰਤਨ।
ਇਹ ਬੀਰੂ ਮਿੱਤਰੋ। ਆ ਖੜਾ ਮਿੱਤਰੋ ਨਵਾਬ ਘੋੜਾ। ਦੇਖੋ ਫਿਰ ਮਿੱਤਰੋ, ਜਗਾੜ ਬਣਾਇਆ ਵਾ ਮੰਡੀ 'ਚ।
ਨਿੱਕਾ ਨੁਕਰਾ ਛੱਡਿਆ ਕੱਲ ਉਹ ਵੱਡਾ ਨੁਕਰਾ ਛੱਡਿਆ।
ਹਾਂ,
ਹੰਟਰ ਆਊ ਕੱਲ। ਆ ਗਿਆ ਬਰੂਦ ਘੋੜਾ।
ਨੀਲਾ ਬਰੂਦ ਘੋੜਾ। ਦੇਖੋ ਫਿਰ ਮਿੱਤਰੋ, ਕਿਹਦਾ ਬੱਚਾ ਇਹ?
ਇਹ ਯਾਰ ਮੈਂ ਭੁੱਲ ਗਿਆ ਉਹਦਾ ਨਾਂ ਹੀ।
ਭੁੱਲ ਗਿਆ। ਚੱਲ ਕੋਈ ਚੱਕਰ ਨੀ। ਮਿੱਤਰੋ, ਲੈਂਦਾ ਨਾ ਮੇਲੇ ਦਾ ਸਵਾਦ ਪੂਰਾ।
ਆ ਮਿੱਤਰ ਗੋਪੀ ਨੂੰ ਦਵਾ ਦੇਣਗੇ ਆਪਾਂ।
ਕਿਆ ਬੱਚਾ, ਹਾਂ, ਦੇ ਦਿੰਦਾ ਗੇੜੇ।
ਹੱਸਦਾ ਜਾਂਦਾ ਕਿੰਨਾ ਖੁਸ਼ ਆ।
ਆ ਮਿੱਤਰੋ ਯੋਧਾ ਘੋੜਾ ਦੇਖੋ, ਕਰੋ ਚੈੱਕ, ਸਟਾਲੀਅਨ ਯੋਧਾ। ਕਰੋ ਚੈੱਕ ਮਿੱਤਰੋ ਯੋਧਾ ਘੋੜਾ, ਰਾਜ ਸਿੰਘ ਖਾਲਸਾ ਬਾਬਾ ਸਟੱਡ ਫਾਰਮ। ਕਰੋ ਚੈੱਕ। ਅਲੀ ਬਾਦਸ਼ਾਹ।
ਵਿਆਹ ਵਾਂਗੂ ਟੈਂਟ ਲੱਗੇ ਹੋਏ ਆ ਸਾਰੀ ਮੰਡੀ 'ਚ ਮਿੱਤਰੋ।
ਕਹਿੰਦੇ ਮੰਡੀ ਦਾ ਮਿੱਤਰੋ ਵਿਆਹ ਜਿੰਨਾ ਚਾਅ ਚੜ੍ਹਿਆ ਮੁੰਡਿਆਂ ਨੂੰ। ਦੇਖੋ ਫਿਰ। ਦੇਖੋ ਫਿਰ ਮਿੱਤਰੋ ਸਮਾਨ ਘੋੜਿਆਂ ਦਾ, ਕਾਕਾ ਰੱਸਿਆਂ ਵਾਲਾ। ਕਰੋ ਚੈੱਕ ਇੱਧਰ। ਇੱਧਰ ਪਟੇ ਕੰਡਿਆਲੇ, ਖਰਖਰੇ ਖੁਰਖਰੇ ਜੇ ਕਿਨੇ ਲੈਣੇ ਆ ਵਾ। ਇੱਧਰ ਘੋੜਿਆਂ ਦਾ ਮਸਾਲਾ।
ਖਰੀਦੀ ਜਾਂਦੇ ਆ ਜਿਨ੍ਹਾਂ ਨੇ ਚੀਜ਼ਾਂ ਲੈਣੀਆਂ ਨੇ ਜਾਨਵਰਾਂ ਵਾਸਤੇ। ਸਾਹਿਬ ਦੇਖ ਰਹੇ ਨੇ ਸਮਾਨ।
ਦੇਖੋ ਮਿੱਤਰੋ, ਕਹਿੰਦੇ ਨਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹ ਢਿੱਲੋਂ ਵਾਲੀ ਸਟੱਡ ਫਾਰਮ ਵਾਲਿਆਂ ਦਾ ਮੰਡੀ 'ਚ ਵਿਆਹ ਤੋਂ ਵੱਧ ਖਰਚਾ ਕੀਤਾ ਪਿਆ ਟੈਂਟ ਤੇ। ਦੇਖੋ ਮਿੱਤਰੋ, ਕਹਿੰਦਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਗਾ। ਦੇਖੋ ਫਿਰ ਬਾਈਆਂ ਨੇ ਕੀਤਾ ਖਰਚਾ, ਵਿਆਹ ਤੋਂ ਵੱਧ ਖਰਚਾ ਕੀਤਾ ਪਿਆ, ਵਿਆਹ ਵਾਲਾ ਮਾਹੌਲ ਹੀ ਬਣਾਇਆ ਪਿਆ ਮਿੱਤਰੋ। ਟੈਂਟ ਟੁੰਟ ਚੁੰਨੀ ਵਾਲਾ ਲਾ ਕੇ ਜਾਨਵਰਾਂ ਨੂੰ। ਦੇਖੋ ਜਗਰਾਉਂ ਵਾਲੀ ਮੰਡੀ 'ਚ।
ਚੈਨਲ ਕਿਹੜਾ ਬਾਈ?
ਕਮੈਂਟ ਇਕੱਠਾ ਕਰੀ ਜਾਂਦੇ ਆ। ਇਹ ਸਾਰੇ ਘੋੜੀ ਕਰਦੇ ਆ। ਅੱਗੇ ਜਾਨਵਰ ਆਉਣੇ ਆ ਕੱਲ੍ਹ ਨੂੰ ਮਿੱਤਰੋ। ਉਹ ਬਚ ਗਿਆ ਬਾਈ, ਬਚ ਗਿਆ, ਬਚ ਗਿਆ, ਬਚ ਗਿਆ, ਕਰਤਾ ਹੀ ਕੰਮ। ਇਹਦੀ ਐਕਟਰਾਂ ਇੰਨੀ ਚੜ੍ਹਾਈ ਆ ਕਹਿੰਦੇ ਜਬਰ ਜੰਗ ਦੀ। ਮਿਸ ਹੋ ਗਿਆ।
ਚੰਗਾ ਹੀ ਆ। ਠੀਕ ਆ, ਠੀਕ ਆ। ਇੱਧਰਲੇ ਪਾਸੇ ਨੂੰ ਆ ਯਾਰ।
ਮੈਂ ਤਾਂ ਚੜ੍ਹਨਾ ਹੀ ਇੱਥੇ।
ਉਹਨਾਂ ਤੇ ਲਾ ਸੱਟੀ ਇਹਨੂੰ। ਹੁਣ ਗਰਮ ਆ ਭੈਣ। ਹਾਂ ਪੁੱਤ।
ਇਹ ਆ ਜਬਰ ਜੰਗ ਮਿੱਤਰੋ, ਐਕਟਰਾਂ ਇੰਨੀ ਚੜ੍ਹਾਈ ਆ।
ਇਹ ਮੁੰਡੇ ਕਹਿੰਦੇ ਤੁਸੀਂ ਮੋਟਰਾਂ ਨਾਲ ਟੋਚਨ ਪਾਉਂਦੇ ਆ। ਪਹਿਲਾਂ ਪੁੱਛਣਾ ਸੰਗੀ ਜਾਂਦੇ ਸੀਗੇ। ਤੁਸੀਂ ਦੇਖਦੇ ਹੁੰਦੇ ਵੀਡੀਓ? ਠੀਕ ਆ। ਕੀ ਰੀਲਾਂ ਦੇਖਦੇ ਹੁੰਦੇ ਆ? ਠੀਕ ਆ। ਸ਼ਾਰਟ ਵੀਡੀਓ ਵੀ ਠੀਕ ਆ। ਚੱਕੀ ਰੱਖਿਆ ਕਰੋ ਕੰਮ ਹੁਣ। ਪਾਸੇ ਹੋ ਜਾ ਮੁੰਡਿਆ, ਪਾਸੇ ਹੋ ਜਾ। ਧੱਕਾ ਨਾ ਕਰੋ ਭਾਈ, ਧੱਕਾ ਨਾ ਕਰੋ। ਕਹਿੰਦਾ ਮੂਹਰੇ ਤੁਰਨ ਨੂੰ ਗਾਂਹ ਵਾ, ਗੱਲ ਵੀ ਸਹੀ ਆ ਫਿਰ ਦੀ। ਦੇਖੋ ਮਿੱਤਰੋ, ਚੈਂਪੀਅਨ ਬੱਚਾ ਫਸਟ ਆਇਆ ਵਾ ਹਨੂਮਾਨਗੜ੍ਹ ਸ਼ੋਅ ਤੇ, ਹਨਾ? ਹਨੂਮਾਨਗੜ੍ਹ ਸ਼ੋਅ ਤੇ ਫਸਟ ਆਇਆ ਵਾ। ਇਹ ਮਿੱਤਰੋ ਖਲੀ ਬਾਦਸ਼ਾਹ, ਦੇਖੋ ਫਿਰ।
ਅੱਜ ਰਾਤ ਉਰੇ ਰਹੋਗੇ ਕਿ ਬਾਈ ਨਹੀਂ?
ਨਹੀਂ, ਚੱਲੇ ਆ ਬਾਈ ਪਿੰਡ ਬਸ। ਆਉਂਦਾ ਟ੍ਰੇਨ ਕੱਲ ਨੂੰ ਲਿਆਵਾਂਗੇ।
ਆਹ ਦੇਖੋ ਮਿੱਤਰੋ ਫਿਰ ਸ਼ੌਂਕ। ਇਹ ਤੇ ਕੁੜੀ ਦੇਖੀ ਹੋਣੀ ਇੰਸਟਾਗ੍ਰਾਮ ਤੇ, ਘੋੜਿਆਂ ਦੀਆਂ ਰੀਲਾਂ ਰੂਲਾਂ ਬਹੁਤ ਪਾਉਂਦੀ ਆ। ਦੇਖੋ ਫਿਰ ਮਿੱਤਰੋ, ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾਗਾ। ਇਹ ਆ ਮਿੱਤਰੋ ਖਲੀਫਾ। ਆ ਵੀ ਮਿੱਤਰੋ ਚੈਂਪੀਅਨ ਆ ਬੱਚਾ। ਆਹ ਖਾਲਸਾ ਫੌਜਾਂ ਨੂੰ ਕੋਈ ਰੋਕ ਨਹੀਂ ਕਿਉਂ। ਕਈ ਅਵਰ ਜੰਗ ਮਿੱਤਰੋ ਅੜੀ ਕਰਨ ਲੱਗ ਗਿਆ। ਇਹ ਆ ਯੋਧਾ ਮਿੱਤਰੋ।
ਲੱਤ ਮਾਰਦਾ ਜੇ, ਦੇਖ ਲੈ ਕਿੱਥੇ ਗੱਲ ਜਾਣੀ ਪਰੇ ਹੋ। ਰਾਤ ਦਾ ਮਾਹੌਲ ਚੈੱਕ ਕਰੋ ਮਿੱਤਰੋ। ਆ ਲਾਲ ਰਤਨ ਦਾ ਬਛੇਰਾ ਬਾਈ। ਬਾਈ, ਇਹਦਾ ਨਾਂ ਕੀ ਆ ਘੋੜੇ ਦਾ?
ਕਰੋ ਚੈੱਕ ਮਿੱਤਰੋ ਐਟੀਟਿਊਡ ਆ। ਨਹੀਂ ਪਾ ਦੇ।
ਘੰਟੇ ਹੋ ਗਏ ਬਾਈ, 2 ਘੰਟੇ ਹੋ ਗਏ ਇੱਥੇ ਖੜਿਆਂ ਨੂੰ, ਅਸੀਂ ਤਾਂ ਇੱਥੇ ਹੀ ਦੇਖੀ ਜਾਂਦੇ ਆ ਸਾਰੇ।
ਸਹੀ ਗੱਲ ਆ।
ਇੱਥੇ ਆਈ ਜਾਂਦੇ ਆ, ਦੇਖੀ ਜਾਂਦੇ ਆ।
ਜਬਰ ਜੰਗ ਦਾ ਮਾਹੌਲ ਬੜਾ ਕੈੜਾ ਕੀਤਾ ਵਾ ਇੱਥੇ।
ਮੇਲਾ ਸਾਰਾ ਬੱਝਿਆ ਹੋਇਆ ਜਿਹੜੀ।
ਜਬਰ ਜੰਗ ਨੇ ਪੂਰਾ ਮੇਲਾ ਬਣਾਇਆ ਪਿਆ ਮਿੱਤਰੋ ਇੱਥੇ। ਦੇਖੋ ਫਿਰ ਮਿੱਤਰੋ, ਢਿੱਲੋਂ ਵਾਲੀ ਸਟੱਡ ਫਾਰਮ ਵਾਲਿਆਂ ਦਾ ਵਿਆਹ ਵਾਲਾ ਮਾਹੌਲ ਹੀ ਬਣਾਇਆ ਪਿਆ, ਪੂਰਾ ਸਿਰਾ ਕੀਤਾ ਪਿਆ ਵਾ। ਕਰੋ ਚੈੱਕ। ਦੇਖੋ ਫਿਰ ਸੀਨ ਰਾਤ ਨੂੰ ਮਾਹੌਲ ਲੱਗਦਾ ਨਾ ਵਿਆਹ ਵਾਲੀ ਪੂਰਾ ਹੀ। ਦੇਖੋ ਫਿਰ ਜਾਨਵਰ ਦੇ ਨਾਲ ਮਾਹੌਲ ਦੇਖੋ ਇੱਥੋਂ ਦਾ ਅੰਦਰ ਦਾ। ਸਿਰਾ ਗੱਲਬਾਤ ਕੀਤੀ ਪਈ ਆ। ਰਾਜ ਸਰੂਪ ਆ ਬਾਈ ਆ ਜੀ ਦਾ ਸਟੱਡ ਫਾਰਮ ਆ, ਢਿੱਲੋਂ ਸਟੱਡ ਫਾਰਮ ਦਾ ਮਾਲਕ ਆ। ਬਾਕੀ ਜਾਨਵਰ ਕੱਲ੍ਹ ਨੂੰ ਆਉਣਗੇ ਤੇ ਮਾਹੌਲ ਦੇਖੋ। ਮਿੱਤਰੋ, ਹਨੇਰਾ ਹੋ ਗਿਆ ਤੇ ਹੁਣ ਚੱਲਦੇ ਆਪਾਂ ਘਰ ਨੂੰ। ਇਹਨੂੰ ਵਧੀਆ ਲੱਗਿਆ ਆਪਣਾ ਅੱਜ ਦਾ ਬਲੌਗ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਘੋੜੇ ਘੋੜੀਆਂ ਦਾ ਮੇਲਾ, ਇਹ ਆਪਣਾ ਵੱਖਰਾ ਜਿਹਾ ਬਲੌਗ ਆ, ਕੰਟੈਕਟ ਵੱਖਰਾ ਜਿਹਾ ਵਾ, ਪਰ ਕੋਈ ਚੱਕਰ ਨਹੀਂ ਆ। ਘੈਂਟ ਲੱਗਿਆ ਤਾਂ ਯਾਰ ਸਪੋਰਟ ਜ਼ਰੂਰ ਕਰਿਓ ਮਿੱਤਰੋ।